ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ vasda punjab tv ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਤਾਂ ਅੱਜ ਦੀਆਂ ਖਾਸ ਚੋਣ ਮੁੱਦਿਆਂ ਤੇ ਇੱਕ ਵਾਰ ਚਾਨਣਾ ਪਾ ਦਿਓ।
ਅੱਜ ਦੀਆਂ ਜਿਹੜੀਆਂ ਪੰਜਾਬ ਦੀਆਂ ਚੋਣ ਸਰਗਰਮੀਆਂ ਤੇ ਝਾਤ ਮਾਰੀਏ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਲੁਧਿਆਣਾ ਜ਼ਿਲ੍ਹਾ ਜਿਹੜਾ ਚੋਣ ਸਰਗਰਮੀਆਂ ਦਾ ਸਿਖਰ ਰਿਹਾ ਔਰ ਇਹ ਸਵਾਲ ਜਿਹੜਾ ਸਿਆਸੀ ਫਿਜ਼ਾ 'ਚ ਗੂੰਜਦਾ ਰਿਹਾ ਹੈ ਕਿ ਕੀ Ashu ਜਿਹੜੀ ਕਾਂਗਰਸ ਦੀ ਆਸ ਬਣੇ ਰਹਿਣਗੇ। ਤੇ ਉਹਦੇ ਨਾਲ ਹੀ ਜਿਹੜਾ ਅੱਜ ਲੁਧਿਆਣੇ ਜ਼ਿਲ੍ਹੇ 'ਚ ਪਾਰਟੀ ਦੇ ਸਾਰੇ ਹੀ ਵੱਖ-ਵੱਖ ਪਾਰਟੀਆਂ ਦੇ ਨੇਤਾਵਾਂ ਨੇ ਜਿਹੜੀ ਹਾਜ਼ਰੀ ਭਰੀ ਹੈ, ਆਪਣੇ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕੀਤਾ, ਭਾਵੇਂ ਉਹ 'ਚ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ badal ਹੋਣ, ਭਾਵੇਂ ਮੁੱਖ ਮੰਤਰੀ Bhagwant Mann ਹੋਣ ਤੇ Raja Warring, ਅੱਜ ਉਹ ਵੀ ਲੁਧਿਆਣੇ ਜ਼ਿਲ੍ਹੇ 'ਚ ਹਾਜ਼ਰ ਰਹੇ ਆ। ਉਹਨਾਂ ਨੇ ਆਪਣੀ ਚੋਣ ਮੁਹਿੰਮ ਦੀ ਜਿਹੜੀ ਸ਼ੁਰੂਆਤ ਕੀਤੀ ਹੈ। ਤੇ ਉਹਦੇ ਨਾਲ ਹੀ ਗੱਲ ਕਰ ਲਈਏ ਕਿ ਅੱਜ Bittu ਜਿਹੜਾ ਡਰ ਲਾਹ ਕੇ ਪਿੰਡਾਂ 'ਚ ਚੋਣ ਮੁਹਿੰਮ ਲਈ ਨਿੱਤਰਿਆ ਸੀ, ਪਰ ਕਿਸਾਨਾਂ ਨੇ ਉਹਦੀ ਵਾਹ ਨਹੀਂ ਜਾਣ ਦਿੱਤੀ। ਤੇ ਉਹਦੇ ਨਾਲ ਹੀ ਅੱਜ ਆਪਾਂ ਗੱਲ ਕਰਾਂਗੇ ਗੋਲਡੀ, ਉਹ ਵੀ ਅੱਜ ਭਾਵੁਕ ਇੱਕ ਵਾਰ ਫੇਰ ਹੋ ਕੇ ਲਾਈਵ ਹੋਏ ਨੇ। ਤੇ ਉਹਦੇ ਨਾਲ ਹੀ ਗੱਲ ਕਰਾਂਗੇ ਹੁਸ਼ਿਆਰਪੁਰ ਹਲਕੇ 'ਚ ਜਿੱਥੇ ਅਨੀਤਾ ਜਿਹੜੀ ਭਾਜਪਾ ਦੀ ਉਮੀਦਵਾਰ ਹੈ, ਉਹ ਅਜੇ ਜਿਹੜੇ ਹੈਗੇ ਨੇ ਉੱਥੋਂ ਦੇ ਸਾਂਪਲਾ, ਉਹਨਾਂ ਦਾ ਜਿਹੜਾ ਨਾਰਾਜ਼ਗੀ ਆ ਉਹ ਦੂਰ ਨਹੀਂ ਕਰ ਸਕੇ। ਤੇ ਹੋਰ ਵੀ ਜਿਹੜੀਆਂ ਖਾਸ ਜਿਹੜੀਆਂ ਹੈਗੀਆਂ ਨੇ ਚੋਣ ਸਰਗਰਮੀਆਂ, ਉਹਨਾਂ ਤੇ ਆਪਾਂ ਝਾਤ ਮਾਰਾਂਗੇ ਅੱਜ।
ਜੀ।
ਜੀ।
ਤਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਵੀ Raja Warring ਨੇ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ, ਤਾਂ ਲੁਧਿਆਣੇ 'ਚ ਐਂਟਰੀ ਕਿਵੇਂ ਦੀ ਰਹੀ ਉਹਨਾਂ ਦੀ?
ਦੇਖੋ, ਅੱਜ Raja Warring ਨੇ ਰੋਡ ਸ਼ੋਅ ਕੀਤਾ ਉਹਨਾਂ ਨੇ ਲੁਧਿਆਣੇ 'ਚ ਔਰ ਅਜੇ ਵੀ ਉਹਨਾਂ ਦਾ ਚੱਲ ਰਿਹਾ ਰੋਡ ਸ਼ੋਅ ਜਿਹੜਾ ਹੈਗਾ, ਸਮਰਾਲਾ ਚੌਂਕ ਤੋਂ ਉਹਨਾਂ ਨੇ ਸ਼ੁਰੂ ਕੀਤਾ ਆਪਣਾ ਰੋਡ ਸ਼ੋਅ। ਤੇ ਕਾਂਗਰਸ ਦਾ ਜਿਹੜਾ ਸਾਰੇ ਹੀ ਲੁਧਿਆਣੇ ਸ਼ਹਿਰ 'ਚ ਕਹਿ ਲਓ ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਰੋਡ ਸ਼ੋਅ ਦਾ ਸਵਾਗਤ ਕੀਤਾ ਗਿਆ ਔਰ ਅੰਮ੍ਰਿਤਾ ਵੜਿੰਗ ਜਿਹੜੇ ਉਹਨਾਂ ਦੇ ਨਾਲ ਰਹੇ, ਉਹਨਾਂ ਦੀ ਪਤਨੀ ਔਰ Raja Warring ਸਾਰੇ ਕਹਿ ਲਓ ਰੋਡ ਸ਼ੋਅ 'ਚ ਖੁਸ਼ ਨਜ਼ਰ ਆਉਂਦੇ ਆ। ਇੱਕ ਵੈਸੇ ਵੀ ਉਹਨਾਂ ਦੀ ਜਿਹੜੀ ਰੂਟੀਨ ਆ ਕਿ ਉਹ ਗੱਡੀ ਤੋਂ ਉਤਰ ਕੇ ਵੀ ਰੋਡ ਸ਼ੋਅ ਕਰਦੇ ਕਰਦੇ ਲੋਕਾਂ 'ਚ ਵਿਚਰਨਾ ਸ਼ੁਰੂ ਕਰ ਦਿੰਦੇ ਆ, ਲੋਕਾਂ ਨੂੰ ਮਿਲਦੇ ਆ ਜਾਂ ਕਾਂਗਰਸੀ ਆਗੂਆਂ ਨੂੰ, ਬਜ਼ੁਰਗਾਂ ਦੇ ਪੈਰੀਂ ਹੱਥ ਲਾਉਂਦੇ ਆ। ਤੇ ਉਹਨਾਂ ਦੀ ਜਿਹੜੀ ਪਤਨੀ ਅੰਮ੍ਰਿਤਾ ਵੜਿੰਗ ਜਿਹੜੇ ਉਹ ਵੀ ਘੁਲ ਮਿਲ ਜਾਂਦੇ ਆ। ਬਠਿੰਡੇ ਹਲਕੇ 'ਚੋਂ ਬੜਾ ਘੁਲੇ ਮਿਲੇ ਹੋਏ ਸੀ ਲੋਕਾਂ ਨਾਲ। ਉਹ ਵੀ ਅੱਜ ਇੱਥੋਂ ਜਿਹੜੀਆਂ ਮਹਿਲਾਵਾਂ ਕਾਂਗਰਸ ਪਾਰਟੀ ਦੀਆਂ ਆਈਆਂ ਹੋਈਆਂ ਸੀ ਰੋਡ ਸ਼ੋਅ 'ਚ, ਉਹਨਾਂ ਨੂੰ ਜੱਫੀਆਂ ਪਾਉਂਦੇ ਮਿਲਦੇ Raja Warring ਕਈ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਂਦੇ ਨਜ਼ਰ ਆਏ ਆ। ਔਰ ਜਿਹੜਾ ਵੱਖ-ਵੱਖ ਲੁਧਿਆਣੇ 'ਚ ਕਿਉਂਕਿ 6 ਹਲਕੇ ਪੈਂਦੇ ਆ, ਜਿਹੜੇ ਹਲਕੇ 'ਚ ਵੀ ਉਹਨਾਂ ਦੀ ਐਂਟਰੀ ਹੋਈ ਆ ਤੇ ਉੱਥੇ ਹੀ ਉਹਦੇ ਨਾਲ ਚਾਹੇ ਉਹ ਡਾਬਰ ਸੀ, ਚਾਹੇ ਪਾਂਡੇ ਸੀ, ਚਾਹੇ ਤਲਵਾੜ ਤਾਂ ਕਿਉਂਕਿ ਲੁਧਿਆਣੇ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਹੈ, ਉਹ ਨਾਲ ਰਹੇ ਆ ਔਰ ਚੀਮਾ ਨਾਲ ਰਿਹਾ। ਹਾਂ, ਉਹ ਰੋਡ ਸ਼ੋਅ ਮਤਲਬ ਸ਼ਹਿਰ ਚੋਂ ਨਿਕਲ ਕੇ ਦਿਹਾਤੀ 'ਚ ਉਹਨਾਂ ਦਾ ਜਿਹੜਾ ਸੀਗਾ ਵੱਖ-ਵੱਖ ਥਾਵਾਂ ਤੇ ਗਿੱਲ ਹਲਕੇ 'ਚ ਸੀਗਾ ਸਵਾਗਤ। ਉਹਦੇ ਨਾਲ ਹੀ ਜਿਹੜਾ ਦਾਖੇ ਹਲਕੇ 'ਚ ਵੀ ਦੋ ਥਾਵਾਂ ਤੇ ਕਾਂਗਰਸੀ ਇਕੱਠੇ ਹੋਏ ਹੋਏ ਸੀ, ਕਿਉਂਕਿ ਇੱਥੇ ਮੇਜਰ ਸਿੰਘ ਮੁੱਲਾਪੁਰ ਦੀ ਅਗਵਾਈ 'ਚ ਆ ਜਾਂ ਸੰਦੀਪ ਸੰਧੂ ਆ ਜਿਹੜੇ ਹਲਕੇ ਦੇ ਇੰਚਾਰਜ ਨੇ, ਔਰ ਉਹਨਾਂ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਕਾਂਗਰਸੀਆਂ ਨੇ ਸਵਾਗਤ ਕੀਤਾ। ਔਰ ਜਗਰਾਉਂ 'ਚ ਵੀ ਉਹਨਾਂ ਦਾ ਜਿਹੜਾ ਸਵਾਗਤ ਹੋਇਆ, ਉੱਥੇ ਸੋਨੀ ਗਾਲਬ ਆ ਜਿਹੜੇ ਕਿ ਸਾਬਕਾ ਪ੍ਰਧਾਨ ਨੇ ਕਾਂਗਰਸ ਦੇ ਜ਼ਿਲ੍ਹੇ ਦੇ, ਤੇ ਉਹਦੇ ਨਾਲ ਹੀ ਜਿਹੜੇ ਨੇ ਜੱਗਾ ਰਾਏਕੋਟ ਜਿਹੜੇ ਕਿ ਸਾਬਕਾ ਵਿਧਾਇਕ ਨੇ, ਉਹਨਾਂ ਦੀ ਅਗਵਾਈ 'ਚ ਵੀ ਕਾਂਗਰਸੀਆਂ ਨੇ ਉਹਨਾਂ ਦਾ ਸਵਾਗਤ ਕੀਤਾ। ਤੇ ਅਜੇ ਜਿਹੜਾ ਰੋਡ ਸ਼ੋਅ ਚੱਲ ਰਿਹਾ ਸੀ, ਉਹਨਾਂ ਨੇ ਨਾਨਕਸਰ ਮੱਥਾ ਟੇਕਣਾ ਸੀਗਾ, ਨਾਨਕਸਰ ਤੋਂ ਬਾਅਦ ਫਿਰ ਇੱਕ ਪ੍ਰੈਸ ਕਾਨਫਰੰਸ ਕਰਨੀ ਸੀ Raja Warring ਨੇ। ਜੀ।
ਤਾਂ Raja Warring ਦੇ ਰੋਡ ਸ਼ੋਅ ਦੇ ਵਿੱਚ ਉਹਨਾਂ ਨਾਲ Ashu ਨਜ਼ਰ ਆਏ ਨੇ?
ਹਾਂ, Ashu ਮੈਂ ਵਿੱਚ ਜਿਹੜੀ ਐਂਟਰੀ ਹੈ ਤੁਸੀਂ ਜਦੋਂ ਝਾਤ ਮਰਵਾਈ ਹੈ ਤਾਂ ਮੈਂ ਉਹ 'ਚ ਜ਼ਿਕਰ ਕੀਤਾ ਸੀ ਵੀ Ashu ਬਾਰੇ ਚਰਚਾਵਾਂ ਕਈ ਤਰ੍ਹਾਂ ਦੀਆਂ ਸੀ ਅੱਜ ਸਵੇਰ ਤੋਂ ਹੀ, ਕੱਲ੍ਹ ਤੋਂ ਹੀ ਸੀ ਜਦੋਂ ਤੋਂ ਰਾਜੇ ਦਾ ਐਲਾਨ ਹੋ ਗਿਆ ਹੈ ਨਾ, ਕਿਉਂਕਿ Ashu ਦੇ ਜਿਹੜੇ ਸਾਥੀ ਆ ਉਹਨਾਂ ਨੇ ਕੱਲ੍ਹ ਮੀਟਿੰਗ ਵੀ ਕੀਤੀ ਸੀ ਲੁਧਿਆਣੇ 'ਚ ਆਪਦੇ ਜਿਹੜੇ ਹੈਗੇ ਨੇ ਸਮਰਥਕ ਉਹਨਾਂ ਨਾਲ, ਔਰ ਸਮਰਥਕਾਂ ਨੇ ਰੋਸ ਵੀ ਪ੍ਰਗਟਾਇਆ ਕਾਂਗਰਸ ਹਾਈ ਕਮਾਨ ਤੇ, ਕਿਉਂਕਿ Ashu ਨੂੰ ਬੜੀ ਵੱਡੀ ਆਸ ਸੀ ਕਿ ਲੁਧਿਆਣੇ ਤੋਂ ਜਿਹੜੇ ਉਮੀਦਵਾਰ ਉਹ ਹੋਣਗੇ, ਉਹਨਾਂ ਦੇ ਸਾਥੀਆਂ ਨੂੰ ਵੀ ਆਸ ਸੀ ਔਰ ਉਹ ਚੋਣ ਮੁਹਿੰਮ ਵੀ ਸ਼ੁਰੂ ਕਰ ਚੁੱਕੇ ਸੀ। ਪਰ ਪਾਰਟੀ ਨੇ Bittu ਨੂੰ ਰੋਕਣ ਲਈ, Bittu ਨੂੰ ਲੋਕ ਸਭਾ ਦੀਆਂ ਪੌੜੀਆਂ ਚੜ੍ਹਨ ਤੋਂ ਰੋਕਣ ਲਈ, ਜਾਂ Bittu ਨੂੰ ਲੁਧਿਆਣੇ 'ਚ ਘੇਰਨ ਲਈ, ਜਾਂ Bittu ਨੂੰ ਇੱਥੇ ਹਰਾਉਣ ਲਈ ਕਹਿ ਲਓ ਸਿੱਧੇ ਰੂਪ 'ਚ Raja Warring ਮੌਕੇ ਤੇ ਭੇਜਤਾ, ਜਿਹੜੇ ਕਿ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਹੈ। ਉਹਨਾਂ ਦੇ ਆਉਣ ਨਾਲ ਇੱਕ ਵਾਰ ਇਹ ਸੀਗਾ ਚਰਚਾਵਾਂ 'ਚ ਕਿ Ashu ਸ਼ਾਇਦ ਨਾਰਾਜ਼ ਹੋਣ ਜਾਂ ਕਈ ਤਰ੍ਹਾਂ ਦੀਆਂ ਗੋਲਡੀ ਦੇ ਜਾਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਹੋਰ ਚਰਚਾਵਾਂ, ਕਿਉਂਕਿ ਜਿਹੜੇ ਪੋਲੀਟੀਕਲ ਲੀਡਰ ਨੇ ਉਹਨਾਂ ਦਾ ਕਿਰਦਾਰ ਜਾਂ ਉਹਨਾਂ ਦੀ ਜਿਹੜੀ ਹੈ ਕੋਈ ਵਿਚਾਰਧਾਰਾ ਨਾ ਹੋਣ ਕਰਕੇ ਜਾਂ ਪਲਟੀਆਂ ਮਾਰਨ ਕਰਕੇ ਜਾਂ ਦਲ ਬਦਲੀਆਂ ਕਰਨ ਕਰਕੇ ਹਰ ਜਿਹੜਾ ਲੀਡਰ ਹੈ ਜਦੋਂ ਕੋਈ ਇੱਦਾਂ ਦੀ ਸੰਭਾਵਨਾ ਬਣਦੀ ਹੈ ਤਾਂ ਉਹ ਚਰਚਾਵਾਂ ਜਿਹੜੀਆਂ ਲੋਕਾਂ 'ਚ ਸ਼ੁਰੂ ਹੋ ਜਾਂਦੀਆਂ ਨੇ, ਔਰ ਸੁਭਾਵਿਕ ਹੈ ਲੋਕਾਂ 'ਚ ਚਰਚਾਵਾਂ ਛਿੜਦੀਆਂ, ਕਿਉਂਕਿ ਪੋਲੀਟੀਕਲ ਲੀਡਰ ਵੀ ਕੋਈ ਲੋਕਾਂ ਜਾਂ ਹਲਕੇ ਦੇ ਲੋਕਾਂ ਦੀ ਭਾਵਨਾ ਨਹੀਂ ਦੇਖਦੇ, ਉਹ ਵੀ ਛਾਲ ਮਾਰਨ ਲੱਗੇ 2 ਮਿੰਟ ਹੀ ਲਾਉਂਦੇ ਆ, ਹੈ ਨਾ। ਤੇ Ashu ਬਾਰੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਅੱਜ, ਪਰ Ashu ਅੱਜ ਜਦੋਂ ਵੱਖ-ਵੱਖ ਹਲਕਿਆਂ 'ਚ ਹੁੰਦੇ ਹੋਏ, ਜਦੋਂ ਲੁਧਿਆਣਾ MBD ਮਾਲ ਦੇ ਨੇੜੇ ਉਹਨਾਂ ਦਾ ਹਲਕਾ ਪੈਂਦਾ ਤੇ ਉੱਥੋਂ ਉਹ ਰਾਜੇ ਦਾ ਜਿਹੜਾ ਰਥ ਸੀ ਉਹ 'ਚੋਂ ਸਵਾਰ ਨਜ਼ਰ ਆਏ ਔਰ ਰਾਜਾ ਵੀ ਬੜਾ ਖੁਸ਼ ਨਜ਼ਰ ਆਇਆ ਸੀ ਔਰ Ashu ਦੀ ਬੈਕ ਤੇ ਹੋ ਗਿਆ ਸੀ ਰਾਜਾ, Ashu ਨੂੰ ਮੂਹਰੇ ਕਰਤਾ ਸੀ ਉਹਨਾਂ ਨੇ ਆਪਦੇ ਉਹ 'ਚ। ਪਰ ਇਹਦੇ ਬਾਵਜੂਦ ਵੀ, ਕਿਉਂਕਿ ਗੋਲਡੀ ਵੀ ਇੱਕ ਵਾਰੀ ਤੁਰ ਪਿਆ ਸੀ, ਤੁਹਾਨੂੰ ਯਾਦ ਹੋਊਗਾ ਜਦੋਂ Raja Warring ਗਿਆ ਉੱਥੇ ਜਾਂ ਕਾਂਗਰਸ ਹਾਈ ਕਮਾਨ ਗਈ ਹੈ, ਸੁਖਪਾਲ ਖਹਿਰਾ ਗਿਆ ਉਹਦੇ ਘਰੇ, ਤਾਂ ਗੋਲਡੀ ਨੇ ਵੀ ਚੋਣ ਮੁਹਿੰਮ ਸ਼ੁਰੂ ਕਰਤੀ ਸੀ।
ਨਾਰਾਜ਼ਗੀ ਤੋਂ ਬਾਅਦ ਫਿਰ ਮਿਲ ਗਿਆ।
ਹਾਂ, ਇੱਕ ਵਾਰੀ ਤੁਰ ਪਿਆ ਸੀ, ਤੁਹਾਨੂੰ ਯਾਦ ਹੋਊਗਾ, ਪਰ ਬਾਅਦ 'ਚ ਫਿਰ ਉਹ ਛੱਡ ਗਿਆ, ਹੈ ਨਾ। ਇਸੇ ਤਰ੍ਹਾਂ ਮਤਲਬ Ashu ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਖਤਮ ਨਹੀਂ ਹੋਈਆਂ ਰਾਜੇ ਦੇ ਨਾਲ ਤੁਰਨ ਦੇ ਨਾਲ, ਪਰ ਜਿਹੜੀਆਂ Ashu ਦੇ ਨੇੜਲੇ ਸੂਤਰ ਨੇ ਇਹ ਚਰਚਾਵਾਂ ਦੇ ਦੌਰਾਨ ਹੀ ਅੱਜ ਜਦੋਂ Vasda Punjab ਵੱਲੋਂ ਉਹਨਾਂ ਦੇ ਜਿਹੜੇ ਨੇੜਲੇ ਸਮਰਥਕ ਨੇ ਜਾਂ ਨੇੜਲੇ ਆਗੂ ਨੇ ਜਾਂ ਈਵਨ ਉਹਨਾਂ ਦੇ ਰਿਸ਼ਤੇਦਾਰ ਵੀ ਨੇ ਨੇੜਲੇ, ਜਦੋਂ ਉਹਨਾਂ ਤੋਂ ਜਿਹੜੀਆਂ ਕਨਸੋਆਂ ਆਈਆਂ ਜਾਂ ਉਹਨਾਂ ਨਾਲ ਗੱਲਬਾਤ ਕਰਨ ਤੇ ਪਤਾ ਲੱਗਿਆ ਕਿ ਆਸ਼ੂ ਜਿਹੜੇ ਉਹ ਕਾਂਗਰਸ ਦੀ ਆਸ ਬਣੇ ਰਹਿਣਗੇ, ਕਿਉਂਕਿ ਆਸ਼ੂ ਪੰਜਾਬ ਦੀ ਲੀਡਰਸ਼ਿਪ 'ਚ ਹੀ ਨਹੀਂ, ਉਹ ਉਹਨਾਂ ਦਾ ਜਿਹੜਾ ਕਾਂਗਰਸ ਨੈਸ਼ਨਲ ਹਾਈ ਕਮਾਂਡ 'ਚ ਵੀ ਉਹਨਾਂ ਦੀ ਚੰਗੀ ਪਹੁੰਚ ਹੈ ਔਰ ਰਾਹੁਲ ਗਾਂਧੀ ਪਰਿਵਾਰ ਤੱਕ ਵੀ ਉਹਨਾਂ ਦੀ ਸਿੱਧੀ ਅਪਰੋਚ ਰਹੀ ਹੈ। ਤੇ ਜਿੱਦਾਂ ਦੀਆਂ ਇਹ ਚਰਚਾਵਾਂ ਜਾਂ ਸੰਭਾਵਨਾਵਾਂ ਨੇ ਕਿ ਸ਼ਾਇਦ ਆਸ਼ੂ ਛੱਡ ਜਾਣ ਜਾਂ ਪਾਸੇ ਚਲੇ ਜਾਣ, ਪਰ ਨਹੀਂ, ਇਹ ਜਿਹੜੀਆਂ ਹੁਣ ਤੱਕ ਦੇ ਸੂਤਰਾਂ ਦੀਆਂ ਜਿਹੜੀਆਂ ਸਰਗੋਸ਼ੀਆਂ ਕਹਿ ਲਈਏ, ਉਹ ਹੈਗੀਆਂ ਨੇ। ਆਸ਼ੂ ਜਿਹੜੇ ਕਾਂਗਰਸ ਪਾਰਟੀ ਨਾਲ ਜੁੜੇ ਰਹਿਣਗੇ ਔਰ ਆਉਣ ਵਾਲੇ ਦਿਨਾਂ 'ਚ Raja Warring ਦੇ ਹੱਕ 'ਚ ਜਾਂ Raja Warring ਦੀ ਚੋਣ ਮੁਹਿੰਮ ਨੂੰ ਚਲਾਉਂਦੇ ਨਜ਼ਰ ਆਉਣਗੇ। ਉਹਨਾਂ ਦਾ ਸ਼ਹਿਰੀ ਆਧਾਰ ਦੇ ਨਾਲ ਨਾਲ ਦਿਹਾਤੀ ਹਲਕਿਆਂ 'ਚ ਵੀ ਚੰਗਾ ਆਧਾਰ ਹੈ। ਗਾਲਬ ਪਰਿਵਾਰ ਵੀ ਜਿਹੜਾ ਉਹਨਾਂ ਦੇ ਬੜਾ ਨੇੜੇ ਆ, ਸੋਨੀ ਗਾਲਬ ਦਾ ਪਰਿਵਾਰ, ਉਹ ਵੀ ਅੱਜ ਆਸ਼ੂ ਦੇ ਨਾਲ ਨਜ਼ਰ ਆਏ ਆ ਔਰ ਉਹਨਾਂ ਦੀ ਚੋਣ ਮੁਹਿੰਮ 'ਚ ਰਾਜੇ ਵੜਿੰਗ ਦੀ 'ਚ ਸ਼ਾਮਲ ਦਿਖੇ ਆ, ਉਹਨਾਂ ਦੇ ਸਮਰਥਕ ਸ਼ਾਮਲ ਦਿਖੇ ਆ ਔਰ ਜਿਹੜੀ ਆਸ਼ੂ ਦੀ ਆਸ ਕਹਿ ਦਿਓ ਕਾਂਗਰਸ ਦੀ, ਉਹ ਬਣੇ ਰਹਿਣਗੇ ਜੀ।
ਤਾਂ ਤੁਸੀਂ ਗੋਲਡੀ ਦੀ ਗੱਲ ਕੀਤੀ, ਤਾਂ aam aadmi party 'ਚ ਸ਼ਾਮਲ ਹੋਣ ਤੋਂ ਬਾਅਦ ਗੋਲਡੀ ਉੱਤੇ ਕਈ ਤਰ੍ਹਾਂ ਦੀਆਂ ਗੱਲਾਂ ਉੱਠੀਆਂ ਕਾਂਗਰਸ ਦੇ ਲੀਡਰਾਂ ਵੱਲੋਂ। ਤਾਂ ਅੱਜ ਗੋਲਡੀ ਨੇ ਵੀਡੀਓ ਜਾਰੀ ਕੀਤੀ ਹੈ, ਤਾਂ ਉਹ 'ਚ ਗੋਲਡੀ ਨੇ ਕੀ ਕਿਹਾ?
ਦੇਖੋ, ਗੋਲਡੀ ਜਦੋਂ ਤੋਂ ਗਏ ਆ aam aadmi party 'ਚ, ਕੱਲ੍ਹ ਹੀ ਕਾਂਗਰਸ ਪਾਰਟੀ ਦੇ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਚਾਹੇ ਉਹ 'ਚ ਪ੍ਰਤਾਪ ਬਾਜਵਾ, ਚਾਹੇ Raja Warring ਹੈ, ਚਾਹੇ ਹੈਗੇ ਨੇ ਹੋਰ ਵੀ ਕਈ ਨੇਤਾ, ਸੁਖਪਾਲ ਖਹਿਰਾ ਗੱਲ ਕਰ ਲਈਏ ਜਿਹੜੇ ਉੱਥੋਂ ਉਮੀਦਵਾਰ ਨੇ ਸੰਗਰੂਰ ਹਲਕੇ ਤੋਂ, ਉਹਨਾਂ ਨੇ ਬੜਾ ਜ਼ਬਰਦਸਤ ਇੱਕ ਸ਼ਬਦੀ ਵਾਰ ਕੀਤਾ ਔਰ ਇੱਥੋਂ ਤੱਕ ਕਿ Raja Warring ਤਾਂ ਮਤਲਬ ਇਦਾਂ ਦੀ ਭੱਦੀ ਸ਼ਬਦਾਵਲੀ ਤੱਕ ਵੀ ਵਰਤ ਗਏ ਜਿਹਦਾ ਲੋਕਾਂ 'ਚ ਕਈ ਲੋਕਾਂ ਨੇ ਇਤਰਾਜ਼ ਵੀ ਕੀਤਾ ਹੈ ਨਾ, ਕਿਉਂਕਿ ਗੋਲਡੀ ਲੋਕਾਂ 'ਚ, ਉੱਥੋਂ ਦੇ ਲੋਕਾਂ 'ਚ ਹਰਮਨ ਪਿਆਰਤਾ ਉਹਦੀ ਹੈਗੀ ਆ, ਲੋਕਾਂ ਨਾਲ ਜੁੜਿਆ ਹੋਇਆ, ਜ਼ਮੀਨ ਨਾਲ ਜੁੜਿਆ ਹੋਇਆ ਉਹ ਲੀਡਰ ਹੈ। ਔਰ ਅੱਜ ਉਹਨੇ ਜਿਹੜਾ ਸੁਖਪਾਲ ਖਹਿਰਾ ਦਾ ਸ਼ਬਦੀ ਵਾਰ ਸੀਗੇ ਉੱਤੇ ਜਾਂ ਉਹਨਾਂ ਨੇ ਚੋਟ ਮਾਰੀ ਸੀ ਉਹਨਾਂ ਕੱਲ੍ਹ ਖਹਿਰਾ ਨੇ, ਤਾਂ ਅੱਜ ਉਹਨਾਂ ਨੇ ਲਾਈਵ ਹੋ ਕੇ ਜਿਹੜਾ ਖਹਿਰੇ ਨੂੰ ਜਵਾਬ ਦਿੱਤਾ ਜਾਂ ਖਹਿਰੇ ਨੂੰ ਦੱਸਿਆ ਕਿ ਤੁਹਾਡੀ ਕੀ ਥਾਂ ਹੈ ਪਾਰਟੀ 'ਚ ਜਾਂ ਤੁਹਾਡਾ ਕੀ ਲੈਵਲ ਹੈ ਜਾਂ ਤੁਸੀਂ ਦਲ ਬਦਲੀਆਂ ਕਿਸ ਤਰ੍ਹਾਂ ਕਰਦੇ ਰਹੇ ਹੋ। ਅੱਜ ਗੋਲਡੀ ਨੇ ਖਹਿਰੇ ਨੂੰ ਜਵਾਬ ਦਿੱਤਾ ਔਰ ਨਾਲ ਨਾਲ ਆਪਦੀ ਜਿਹੜੀ ਹੋਂਦ ਆ ਉਹਦਾ ਪ੍ਰਗਟਾਵਾ ਕੀਤਾ ਔਰ ਉਹਦੇ ਨਾਲ ਨਾਲ ਜਿਹੜਾ aam aadmi party ਜਾਣ ਤੋਂ ਬਾਅਦ ਉਹਨਾਂ ਨੇ ਕਿਸ ਤਰ੍ਹਾਂ ਲਾਮਬੰਦੀ ਕਰਨੀ ਹੈ ਮੀਤ ਹੇਅਰ ਦੇ ਹੱਕ 'ਚ, ਉਹ ਲਾਮਬੰਦੀ ਵਰਕਰਾਂ 'ਚ ਕਿਸ ਤਰ੍ਹਾਂ ਵਿਚਰਨਾ, ਵਰਕਰਾਂ ਨੂੰ ਇੱਕ ਸੁਨੇਹਾ ਵੀ ਦਿੱਤਾ।
ਜੀ। ਤਾਂ ਅੱਗੇ ਗੱਲ ਕਰੀਏ, ਲੁਧਿਆਣੇ ਤੋਂ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਨੇ ਅੱਜ ਪਿੰਡਾਂ 'ਚ ਐਂਟਰੀ ਕਰਨੀ ਸੀ, ਤਾਂ ਕਿਵੇਂ ਦਾ ਰਿਹਾ ਉਹਨਾਂ ਦਾ ਚੋਣ ਪ੍ਰਚਾਰ?
ਨਹੀਂ, ਚੋਣ ਪ੍ਰਚਾਰ ਤਾਂ ਉਹ ਕਰ ਹੀ ਨਹੀਂ ਸਕੇਗੇ। ਅੱਜ ਕਹਿ ਲਓ ਪੰਜਾਬੀ 'ਚ ਵੀ ਉਹਨਾਂ ਨੇ ਕਈ ਦਿਨਾਂ ਤੋਂ ਜਿਹੜਾ ਭਾਜਪਾ ਵਾਲਿਆਂ ਦੀ ਜਿਹੜੀ ਲੀਡਰਸ਼ਿਪ ਹੈ ਜਾਂ ਭਾਜਪਾ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦਾ ਪੰਜਾਬ 'ਚ ਕਈ ਥਾਵਾਂ ਤੇ ਸਿੱਧਾ ਵਿਰੋਧ ਹੋ ਰਿਹਾ, ਚਾਹੇ ਉਹ ਮਹਾਰਾਣੀ ਪ੍ਰਨੀਤ ਕੌਰ ਹੈ, ਚਾਹੇ ਆਪਣੇ ਹੈਗੇ ਨੇ ਆਪਣੇ ਹੰਸਰਾਜ ਹੰਸ ਹੈ, ਉਹ ਫਰੀਦਕੋਟ 'ਚ ਉਹ ਤਾਂ ਸਭ ਤੋਂ ਵੱਧ ਘਿਰੇ ਨਜ਼ਰ ਆਉਂਦੇ ਆ, ਹਨਾ।
ਹੰਸਰਾਜ ਹੰਸ।
ਤੇ ਉਹਦੇ ਨਾਲ ਹੋਰ ਵੀ ਜਿਹੜੇ ਭਾਜਪਾ ਦੇ ਸਾਰੇ ਹੀ ਕੈਂਡੀਡੇਟ, ਕਿਉਂਕਿ 10 ਕੈਂਡੀਡੇਟ ਭਾਜਪਾ ਦੇ ਮੈਦਾਨ 'ਚ ਆ ਗਿਆ, ਉਹਨਾਂ ਨੂੰ ਹਰ ਥਾਂ ਥਾਂ ਤੇ, ਚਾਹੇ ਜਲੰਧਰ 'ਚ ਰਿੰਕੂ ਦੀ ਗੱਲ ਕਰ ਲਈਏ, ਉਹਨਾਂ ਨੂੰ ਕਿਸਾਨ ਜਥੇਬੰਦੀਆਂ ਦਾ ਵਿਰੋਧ ਝੱਲਣਾ ਪੈ ਰਿਹਾ ਔਰ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਘੇਰ ਕੇ ਸਵਾਲ ਕਰਦੀਆਂ, ਉਹਨਾਂ ਨੂੰ ਸਵਾਲ ਪੁੱਛਦੀਆਂ। ਔਰ ਅੱਜ ਜਿਹੜੀ ਬਿੱਟੂ ਆ ਜਿਹੜੇ ਉਹ ਉਹਨਾਂ ਬਾਰੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਉਹ ਜ਼ਰੂਰ ਅਜੇ ਬਚੇ ਹੋਏ ਆ ਤੇ ਉਹ ਪਿੰਡਾਂ 'ਚ ਨਹੀਂ ਗਏ।
ਜੀ।
ਜਗਰਾਉਂ ਦਿਹਾਤੀ ਹਲਕੇ ਜਾਂ ਸ਼ਹਿਰ 'ਚੋਂ ਕਈ ਵਾਰੀ ਮੀਟਿੰਗਾਂ ਕਰਕੇ ਉੱਥੋਂ ਸ਼ਹਿਰ 'ਚੋਂ ਹੀ ਵਾਪਸ ਆ ਗਏ ਸੀ। ਤੇ ਅੱਜ ਉਹਨਾਂ ਦਾ ਪਿੰਡਾਂ ਦਾ ਪ੍ਰੋਗਰਾਮ ਸੀਗਾ। ਪਹਿਲਾਂ ਉਹਨਾਂ ਨੇ ਨਾਨਕਸਰ ਮੱਥਾ ਟੇਕਣਾ ਸੀ, ਨਾਨਕਸਰ ਤੋਂ ਮੱਥਾ ਟੇਕ ਕੇ ਡੱਲਾ ਪਿੰਡ ਤੋਂ ਆਪਣੀ ਜਿਹੜੀ ਹੈ ਚੋਣ ਮੁਹਿੰਮ ਦੀ ਦਿਹਾਤੀ ਹਲਕਿਆਂ 'ਚ ਸ਼ੁਰੂਆਤ ਕਰਨੀ ਸੀ ਸਵੇਰੇ।
ਜੀ।
ਪਰ ਇਹ ਜਿਹੜੀ ਜਾਣਕਾਰੀ ਕਿਸਾਨਾਂ ਨੂੰ ਮਿਲ ਗਈ ਸੀ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਹੋਇਆ ਪੰਜਾਬ 'ਚ ਇਹਨਾਂ ਦੇ ਵਿਰੋਧ ਦਾ, ਭਾਜਪਾ ਦੇ ਜਿਹੜੇ ਹੈਗੇ ਕੈਂਡੀਡੇਟ ਉਹਨਾਂ ਦੇ ਵਿਰੋਧ ਦਾ ਐਲਾਨ ਕੀਤਾ ਹੋਇਆ। ਤੇ ਉਹਦੇ ਨਾਲ ਨਾਲ ਹੁਣ ਤਾਂ ਸੰਯੁਕਤ ਕਿਸਾਨ ਮੋਰਚਾ 21 ਮਈ ਨੂੰ ਵੱਡੀ ਮਹਾ ਰੈਲੀ ਵੀ ਕਰਨ ਜਾ ਰਿਹਾ, ਉਹ ਵੀ ਜਗਰਾਉਂ 'ਚ ਹੀ ਕਰਨ ਜਾ ਰਹੇ ਆ, ਹਨਾ, ਜਿਹੜੀ ਆਪਾਂ ਗੱਲ ਕੀਤੀ ਸੀ ਕੱਲ੍ਹ ਵੀ। ਅੱਜ ਜਦੋਂ ਇਹ ਮੈਸੇਜ ਗਿਆ ਤਾਂ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਜਥੇਬੰਦੀਆਂ, ਖਾਸ ਕਰ ਜਿਹੜੀਆਂ ਇਸ ਜਗਰਾਉਂ ਇਲਾਕੇ 'ਚ ਸਰਗਰਮ ਹੈ, ਕਿਸਾਨ ਜਥੇਬੰਦੀਆਂ ਦੇ ਨਾਲ ਮਜ਼ਦੂਰ ਜਥੇਬੰਦੀਆਂ, ਹੋਰ ਵੀ ਇਨਕਲਾਬੀ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਜਿਹੜਾ ਨਹਿਰ ਦਾ ਪੁਲ ਆ ਜਿੱਥੋਂ ਨਾਨਕਸਰ ਵਾਲੀ ਸਾਈਡ ਤੋਂ ਬਿੱਟੂ ਨੇ ਡੱਲੇ ਪਿੰਡ 'ਚ ਐਂਟਰੀ ਕਰਨੀ ਸੀ, ਉਸ ਪੁਲ 'ਤੇ ਹੀ ਉਹਨਾਂ ਨੇ ਅੱਜ ਨਾਕਾ ਲਾ ਲਿਆ ਸਵੇਰ ਤੋਂ। ਔਰ ਸਵੇਰ ਤੋਂ ਬਿੱਟੂ ਦੀ ਉਡੀਕ ਕਰਦੇ ਰਹੇ। ਕਈ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ, ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਕਈ ਤਰ੍ਹਾਂ ਦਾ ਤਾਲਮੇਲ ਵੀ ਕਿਸਾਨਾਂ ਨਾਲ ਰਲਾਇਆ ਗਿਆ ਵੀ ਤੁਸੀਂ ਉਹਨਾਂ ਨੂੰ ਲੰਘ ਲੈਣ ਦਿਓ ਜਾਂ ਸਵਾਲ ਕਰ ਲਓ, ਪਰ ਉਹ ਡਟੇ ਰਹੇ ਵੀ ਸਾਨੂੰ ਸੰਯੁਕਤ ਮੋਰਚੇ ਦਾ ਜਿਹੜਾ ਕਿਸਾਨ ਮੋਰਚੇ ਦਾ ਸੁਨੇਹਾ ਤੇ ਉਹਨਾਂ ਨੇ ਹਰ ਹਾਲਤ 'ਚ ਲਾਗੂ ਕਰਨਾ। ਉੱਥੇ ਜਿਹੜੇ ਨੇ ਜਗਰੂਪ ਸਿੰਘ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਡੇੜਕਾ, ਉਹਦੇ ਨਾਲ ਇੰਦਰਜੀਤ ਸਿੰਘ, ਉਹ ਆਗੂ, ਹੋਰ ਵੀ ਕਈ ਆਗੂ, ਅਲੱਗ-ਅਲੱਗ ਜਥੇਬੰਦੀਆਂ ਦੇ ਆਗੂ ਉੱਥੇ ਅੜੇ ਰਹੇ ਔਰ ਉਹਨਾਂ ਨੇ ਨਾਕਾ ਲਾਈ ਰੱਖਿਆ। ਔਰ ਬਿੱਟੂ ਦਾ ਜਿਹੜਾ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ, ਹੁਣ ਵੀ ਆਪਾਂ ਜ਼ਿਕਰ ਕਰ ਲਈਏ, ਹੁਣ ਤੱਕ ਉਹ ਨਹੀਂ ਗਏ। ਪਰ ਇਹਦੇ ਨਾਲ ਇਹ ਸੀਗਾ ਵੀ ਉਹ ਨਾਨਕਸਰ 'ਚ ਹੀ ਰਹੇ ਬਹੁਤਾ ਸਮਾਂ, ਕਿਉਂਕਿ ਉੱਥੇ ਕਈ ਹੈਗੇ ਨੇ ਬਾਬੇ ਜਿਹੜੇ ਅਲੱਗ-ਅਲੱਗ ਸੇਵਾਵਾਂ ਨਿਭਾਉਂਦੇ ਆ, ਉਹਨਾਂ ਨੂੰ ਉਹ ਮਿਲਦੇ ਰਹੇ। ਫਿਰ ਉਦੋਂ ਬਾਅਦ 'ਚ ਲੋਪੋ ਗਵਾੜ 'ਚ ਬਾਬਾ ਰਵਿੰਦਰ ਸਿੰਘ ਆ, ਉਹਨਾਂ ਨੂੰ ਮਿਲਣ ਚਲੇ ਗਏ। ਪਰ ਉਹ ਜਿਹੜੀ ਐਂਟਰੀ ਜਾਂ ਆਪਦੀ ਚੋਣ ਮੁਹਿੰਮ ਦੀ ਸ਼ੁਰੂਆਤ ਸੀ ਉਹ ਨਹੀਂ ਕਰ ਸਕੇ ਦਿਹਾਤੀ ਹਲਕਿਆਂ 'ਚ। ਔਰ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਨਾਲ ਬੈਠ ਕੇ ਕੋਈ ਗੱਲਬਾਤ ਕਰਦੇ ਆ ਜਾਂ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਆ ਜਾਂ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਬੈਠ ਕੇ ਕੋਈ ਸਵਾਲ ਕਰਦੀਆਂ ਨੇ ਜਾਂ ਕਿਸ ਤਰ੍ਹਾਂ ਦਾ ਚੋਣ ਮੁਹਿੰਮ 'ਚ ਉਹ ਚਲਾਉਂਦੇ ਨੇ, ਉਹ ਸਮਾਂ ਦੱਸੂਗਾ। ਪਰ ਅੱਜ Bittu ਦੀ ਜਿਹੜੇ Bittu ਡਰ ਲਾ ਕੇ ਤੁਰੇ ਸੀ ਵੀ ਪਿੰਡਾਂ 'ਚ ਚੋਣ ਮੁਹਿੰਮ ਚਲਾਈਏ ਜਾਂ ਪ੍ਰਚਾਰ ਕਰੀਏ, ਉਹ ਕਿਸਾਨਾਂ ਨੇ ਉਹਨਾਂ ਦੀ ਵਾਹ ਨਹੀਂ ਜਾਣ ਦਿੱਤੀ, ਕਿਸਾਨਾਂ ਨੇ ਉਹਨਾਂ ਨੂੰ ਵਾਪਸ ਮੋੜਤਾ, ਇਹ ਕਹਿ ਸਕਦੇ ਹਾਂ ਜੀ।
ਤਾਂ ਅੱਗੇ ਗੱਲ ਕਰਦੇ ਹਾਂ Raja Warring ਦੀ ਚੋਣ ਮੁਹਿੰਮ ਦੇ ਪਹਿਲੇ ਦਿਨ ਹੀ ਸੀਐਮ Bhagwant Mann ਨੇ ਉਹਨਾਂ ਨੂੰ ਇੱਕ ਝਟਕਾ ਦਿੱਤਾ, ਤਾਂ ਉਹਦਾ ਜਿਹੜਾ ਪਰਦਾ ਲਾ ਦਿਓ ਤੁਸੀਂ।
Bhagwant Mann ਨੇ ਵਾਕਈ ਅੱਜ ਉਹਨਾਂ ਨੂੰ ਰਾਜੇ ਦੀ ਜਿਹੜੀ ਚੋਣ ਮੁਹਿੰਮ ਸੀ, ਜਿਵੇਂ ਜਿਹਦਾ ਉਹ ਮਿੱਠਾ ਸਵਾਦ ਕਹਿੰਦੇ ਹੁੰਦੇ, ਪਹਿਲੇ ਦਿਨ ਆਉਣਾ ਸੀ, ਕਿਉਂਕਿ ਉਹਨਾਂ ਦੀ ਬੜੀ ਸ਼ਹਿਰੀ ਹਲਕਿਆਂ 'ਚ ਬੱਲੇ ਬੱਲੇ ਹੋਈ ਸੀ ਔਰ ਜਦੋਂ ਉਹ ਸ਼ੁਰੂਆਤ ਹੀ ਕਰ ਹੀ ਰਹੇ ਸੀ ਤਾਂ ਜਗਰਾਉਂ ਹਲਕੇ 'ਚ ਇੱਕ ਵੱਡਾ ਉਹਨਾਂ ਨੂੰ ਝਟਕਾ ਲੱਗਿਆ। ਜਿਹੜੇ ਜਗਰਾਉਂ ਦੇ 4 ਕੌਂਸਲਰ ਤੇ ਮੌਜੂਦਾ ਜਿਹੜੇ ਪ੍ਰਧਾਨ ਨੇ, ਭਾਵੇਂ ਉਹ ਜਿਹੜੇ ਪ੍ਰਧਾਨ ਸੀਗੇ ਅਮਰਜੀਤ ਸਿੰਘ ਮਾਲਵਾ, ਉਹ ਆਜ਼ਾਦ ਸੀ, ਪਰ ਉਹਨਾਂ ਨੂੰ ਜਿਹੜੀ ਪ੍ਰਧਾਨ ਬਣਾਇਆ ਗਿਆ ਸੀ ਉਹ ਕਾਂਗਰਸ ਦੀ ਸਪੋਰਟ ਨਾਲ ਬਣੇ ਹੋਏ ਸੀ। ਅੱਜ ਉਹ ਸਵੇਰੇ ਹੀ ਬੀਬੀ ਸਰਬਜੀਤ ਕੌਰ ਮਾਣੂਕੇ, ਜਿਹੜੇ ਕਿ ਇੱਥੋਂ ਦੇ ਵਿਧਾਇਕ ਆ, ਉਹਨਾਂ ਦੇ ਨਾਲ ਚੰਡੀਗੜ੍ਹ ਜਾ ਕੇ 4 ਕੌਂਸਲਰ ਪ੍ਰਧਾਨ ਉਹ ਕਾਂਗਰਸ ਨੂੰ ਅਲਵਿਦਾ ਆਖ ਕੇ aam aadmi party ਸ਼ਾਮਲ ਹੋ ਗਏ। ਔਰ ਜਿਹੜੇ ਸ਼ਹਿਰੀ ਹਲਕੇ ਚੋਂ ਭਾਵੇਂ ਕੰਵਰਪਾਲ ਸਿੰਘ ਆ ਕੌਂਸਲਰ, ਜਗਜੀਤ ਸਿੰਘ ਜੱਗੀ ਆ, ਤੇ ਉਹਦੇ ਨਾਲ ਕੁਲਵਿੰਦਰ ਕੌਰ ਕਲਿਆਣ ਹੈ, ਤੇ ਇੱਕ ਹੈਗੇ ਨੇ ਕਰਮਜੀਤ ਸਿੰਘ ਕੈਂਥ ਨੇ ਸਾਬਕਾ ਕੌਂਸਲਰ, ਤੇ ਇੱਕ ਚੌਥੇ ਇੱਕ ਹੋਰ ਨੇ ਕੱਕੜ, ਉਹ 4 ਕੌਂਸਲਰ ਮੌਜੂਦਾ, ਇੱਕ ਸਾਬਕਾ ਕੌਂਸਲਰ ਤੇ ਨਗਰ ਕੌਂਸਲ ਦੇ ਪ੍ਰਧਾਨ, ਉਹ ਭਾਵੇਂ ਆਜ਼ਾਦ ਸੀਗੇ, ਕਾਂਗਰਸ ਦੀ ਸਪੋਰਟ ਨਾਲ ਬਣੇ ਹੋਏ ਸੀ, ਉਹ ਸਾਰਿਆਂ ਨੇ ਅੱਜ Bhagwant Mann ਦੀ ਹਾਜ਼ਰੀ 'ਚ ਉੱਥੇ ਚੰਡੀਗੜ੍ਹ ਜਾ ਕੇ ਜਿਹੜਾ aam aadmi party ਜੁਆਇਨ ਕਰ ਲਈ, aam aadmi party ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ। ਇਹਨਾਂ ਦੇ ਸ਼ਾਮਲ ਹੋਣ ਨਾਲ, ਕਿਉਂਕਿ ਕਾਂਗਰਸ ਪਾਰਟੀ ਦਾ ਕਾਫੀ ਮਜ਼ਬੂਤ ਸ਼ਹਿਰ 'ਚ ਆਧਾਰ ਮੰਨਿਆ ਜਾਂਦਾ ਜਗਰਾਉਂ 'ਚ, ਉਹ ਕਾਫੀ ਵੱਡਾ ਇਹਨਾਂ ਨੂੰ ਝਟਕਾ ਲੱਗਾ ਔਰ ਨੁਕਸਾਨ ਵੀ ਹੋਊਗਾ। ਤੇ ਹੋਰ ਵੀ ਕਈ ਕੌਂਸਲਰ, ਭਾਵੇਂ ਜਿਹੜਾ ਇਹ ਜ਼ਿਕਰ ਸੀਗਾ ਵੀ ਉਹਨਾਂ ਦੇ ਨਾਲ ਹੋਰ ਵੀ 4 ਕਾਂਗਰਸ ਦੇ ਜਿਹੜੇ ਕੌਂਸਲਰ ਸੀਗੇ, ਪਰ ਉਹ ਮੌਕੇ ਤੇ ਨਹੀਂ ਜਾ ਸਕੇ ਉੱਥੇ ਬੀਬੀ ਦੇ ਨਾਲ। ਕੀ ਕਾਰਨ ਹੋਇਆ ਜਾਂ ਕਾਂਗਰਸ ਨੂੰ ਕੰਸੋਲ ਲੱਗ ਗਈ, ਉਹਨਾਂ ਨੂੰ ਰੋਕ ਲਿਆ ਗਿਆ। ਮਤਲਬ 8 ਸੀਗੇ ਅੱਜ ਕੌਂਸਲਰ, ਜਿਹੜੀ ਬੜੀ ਵੱਡਾ ਝਟਕਾ ਸੀਗਾ। ਪਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਇਹ ਵੀ ਚੱਲਿਆ ਕਿਉਂਕਿ ਉਹ ਆਸ਼ੂ ਦੇ ਸੰਪਰਕ 'ਚ ਰਹੇ ਆ ਜਿਹੜੇ ਕੌਂਸਲਰ ਨੇ, ਔਰ ਆਸ਼ੂ ਦੇ ਰਿਸ਼ਤੇਦਾਰ ਹੀ ਸੀਗੇ ਜਿਹੜੇ ਪਹਿਲਾਂ ਰਾਣਾ ਪ੍ਰਧਾਨ ਸੀਗੇ ਆਪਣੇ ਨਗਰ ਕੌਂਸਲ ਦੇ, ਉਹ ਉਹਨਾਂ ਦੀ ਸਪੋਰਟ ਤੇ ਰਹੇ ਸਾਰੇ ਕੌਂਸਲਰ। ਮਤਲਬ ਇੱਕ ਵਾਰੀ ਜਾਣ ਨਾਲ, ਉਹਨਾਂ ਦੇ ਜਾਣ ਨਾਲ ਇਹ ਵੀ ਚਰਚਾਵਾਂ ਛਿੜੀਆਂ ਕਿ ਆਸ਼ੂ ਦਾ ਧੜਾ ਇੱਥੇ ਖੁਰ ਗਿਆ, ਹਨਾ। ਪਰ ਇਹ ਵੀ ਦੇਖਿਆ ਜਾਵੇ ਜਦੋਂ ਤੋਂ ਸਰਕਾਰ ਬਣੀ aam aadmi party ਦੀ, ਭਾਵੇਂ ਉਹ ਆਸ਼ੂ ਧੜੇ ਨੂੰ ਕਹਿ ਲਓ ਛੱਡ ਚੁੱਕੇ ਸੀ, ਜਾਂ ਉਹ ਰਾਣਾ ਜਿਹੜਾ ਪ੍ਰਧਾਨ ਆ ਉਹਨੂੰ ਵੀ ਛੱਡ ਕੇ ਮਾਲਵੇ ਦੇ ਹੱਕ 'ਚ ਤੁਰ ਚੁੱਕੇ ਸੀ, ਜਾਂ ਬੀਬੀ ਨਾਲ ਸਾਂਝ ਪਾ ਚੁੱਕੇ ਸੀ ਜਿਹੜੇ aam aadmi party ਦੇ ਉੱਥੋਂ ਦੇ ਵਿਧਾਇਕਾਂ ਨੇ, ਔਰ ਬੀਬੀ ਦੇ ਸੰਪਰਕ 'ਚ ਚੱਲੇ ਆ ਰਹੇ ਸੀ ਲਗਾਤਾਰ, ਹਨਾ। 4 ਅੱਜ ਕੌਂਸਲਰ ਗਏ ਆ ਤੇ 4 ਕਹਿੰਦੇ ਮੌਕੇ ਤੋਂ ਖਿਸਕ ਗਏ ਕਹਿ ਲਓ ਪੰਜਾਬੀ 'ਚ, ਹਨਾ। ਤੇ ਆਉਣ ਵਾਲੇ ਦਿਨਾਂ 'ਚ ਵੀ ਕਿਸ ਤਰ੍ਹਾਂ ਦੀ ਹੋਰ ਝਟਕੇ ਲੱਗਦੇ ਆ। ਚਲੋ ਇਹ ਜ਼ਰੂਰ ਹੋ ਗਿਆ ਕਿਉਂਕਿ ਬੀਬੀ ਮਾਣੂਕੇ ਤੇ ਉਂਗਲਾਂ ਉੱਠਦੀਆਂ ਸੀ ਵੀ ਉਹਨਾਂ ਤੇ ਉਹ ਹਲਕੇ 'ਚ ਪਾਰਟੀ ਨੂੰ ਖੋਰਾ ਲੱਗ ਰਿਹਾ ਜਾਂ aam aadmi party ਦਾ ਮਜ਼ਬੂਤ ਕਿਲ੍ਹਾ ਜਿਹੜਾ ਉਹ ਢਹਿ ਰਿਹਾ, ਪਰ ਬੀਬੀ ਦੇ ਇਸ ਕਾਰਵਾਈ ਨਾਲ ਜਿਹੜੀ ਹੈ aam aadmi party ਜਾਂ ਉਹ ਕਹਿ ਲਓ ਮੁੱਖ ਮੰਤਰੀ ਦੀਆਂ ਨਜ਼ਰਾਂ 'ਚ ਬੀਬੀ ਦਾ ਜਿਹੜਾ ਇੱਕ ਪੋਜ਼ੀਟਿਵ ਪੁਆਇੰਟ ਚੱਲਿਆ ਗਿਆ ਹੈ ਨਾ ਕਹਿ ਲਈਏ, ਤੇ ਔਰ ਬੀਬੀ ਦੀ ਸਥਿਤੀ ਵੀ ਜਿਹੜੀ ਹੈ ਉਹ ਇੱਕ ਵਾਰ ਮਜ਼ਬੂਤ ਹੋਈ ਹੈ। ਭਾਵੇਂ ਉਹ ਜਿਹੜੇ ਉਹਨਾਂ 'ਤੇ ਕਈ ਤਰ੍ਹਾਂ ਦੇ ਉਹ ਦੋਸ਼ ਲੱਗਦੇ ਆ, ਜਿਹੜਾ ਕੋਠੀ ਵਾਲਾ ਪ੍ਰਵਾਸੀ ਪੰਜਾਬੀ ਪਰਿਵਾਰ ਦੀ ਕੋਠੀ ਵਾਲਾ, ਉਹ ਤਾਂ ਮੁੱਦਾ ਬਹੁਤ ਜ਼ਿਆਦਾ ਹਾਈਲਾਈਟ ਹੋਇਆ। ਹੋਰ ਵੀ ਕਈ ਤਰ੍ਹਾਂ ਦੇ ਵਿਵਾਦਾਂ 'ਚ ਬੀਬੀ ਮਾਣੂਕੇ ਘਿਰੇ ਰਹੇ ਆ, ਪਰ ਅੱਜ ਉਹ ਜ਼ਰੂਰ ਕਹਿ ਲਓ ਬਾਜੀ ਮਾਰ ਗਏ ਆ। ਔਰ ਆਉਣ ਵਾਲੇ ਦਿਨਾਂ 'ਚ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਲਕੇ 'ਚ ਜਾਂ ਜਿਹੜਾ ਖੋਰਾ ਲੱਗਿਆ ਉਹਨੂੰ ਪੋਚਾ ਕਰਨ ਲਈ ਉੱਤੇ ਉਹ ਕੀ ਕਾਰਵਾਈਆਂ ਕਰਦੇ ਉਹ ਸਾਹਮਣੇ ਰਹੂਗਾ ਜਾਂ ਦਿਸਦਾ ਰਹੂਗਾ ਆਉਣ ਵਾਲੇ ਸਮੇਂ 'ਚ। ਜੀ,
ਤਾਂ ਅੱਗੇ ਗੱਲ ਕਰੀਏ, Raja Warring ਦੇ ਨਾਲ ਨਾਲ ਅੱਜ ਦੂਜੀ ਪਾਰਟੀਆਂ ਨੇ ਵੀ ਲੁਧਿਆਣੇ 'ਚ ਹਾਜ਼ਰੀ ਦਿਖਾਈ ਹੈ, ਤਾਂ ਕਿਹੜੀ ਕਿਹੜੀ ਪਾਰਟੀਆਂ ਨੇ?
ਦੇਖੋ, ਪਾਰਟੀ ਤਾਂ ਤੁਸੀਂ ਸਵਾਲ ਕੀਤਾ ਵੀ ਪਾਰਟੀ ਨੇ ਹਾਜ਼ਰੀ ਦਿਖਾਈ ਹੈ, ਪਾਰਟੀ ਤਾਂ ਇੱਥੇ ਹਾਜ਼ਰ ਰਹਿੰਦੀ ਆ। ਅੱਜ Raja Warring ਦੀ ਤਾਂ ਆਪਦੀ ਚੋਣ ਮੁਹਿੰਮ ਹੀ ਸੀ, ਉਹਨਾਂ ਨੇ ਸ਼ੁਰੂ ਕੀਤੀ ਅੱਜ, ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ। ਉਹਨਾਂ ਦੇ ਨਾਲ akali dal ਦੇ ਪ੍ਰਧਾਨ ਸੁਖਬੀਰ ਸਿੰਘ badal ਨੇ ਵੀ ਅੱਜ ਲੁਧਿਆਣਾ ਜ਼ਿਲ੍ਹੇ 'ਚ ਹੀ ਹਾਜ਼ਰੀ ਰੱਖੀ ਹੈ। ਉਹਨਾਂ ਨੇ ਪਹਿਲਾਂ ਫਤਿਹਗੜ੍ਹ ਸਾਹਿਬ ਹਲਕਾ ਜਿਹੜਾ ਉਹਦਾ ਖੰਨਾ ਸ਼ਹਿਰ ਆ, ਜਿਹੜਾ ਖੰਨਾ ਹਲਕਾ ਵਿਧਾਨ ਸਭਾ ਹਲਕਾ, ਉੱਥੇ ਬਿਕਰਮਜੀਤ ਸਿੰਘ ਖਾਲਸਾ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ akali dal ਦੇ ਉਮੀਦਵਾਰ ਆ, ਉਹਨਾਂ ਦੇ ਹੱਕ 'ਚ ਉਹਨਾਂ ਨੇ ਰੋਡ ਸ਼ੋਅ ਕੀਤਾ। ਉਹ ਤੋਂ ਬਾਅਦ 'ਚ ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਔਰ ਉੱਥੇ ਖੰਨੇ 'ਚ ਅਕਾਲੀ ਵਰਕਰਾਂ ਨੂੰ ਜਾਂ akali dal ਦੇ ਜਿਹੜੀ ਲੀਡਰਸ਼ਿਪ ਆ ਉਹਨੂੰ ਲਾਮਬੰਦ ਕੀਤਾ। ਤੇ ਉਹ ਤੋਂ ਬਾਅਦ 'ਚ ਸੁਖਬੀਰ badal ਜਿਹੜੇ ਨੇ ਲੁਧਿਆਣਾ ਸ਼ਹਿਰ 'ਚ ਵੀ ਰਹੇ ਆ, ਰਣਜੀਤ ਸਿੰਘ ਢਿੱਲੋਂ ਦੇ ਹੱਕ 'ਚ ਉਹਨਾਂ ਨੇ ਮੀਟਿੰਗਾਂ ਕੀਤੀਆਂ ਅੱਜ ਇੱਥੇ, ਔਰ ਇੱਥੇ ਵੀ ਹਾਜ਼ਰੀ ਭਰੀ ਆ ਜਾਂ ਵਰਕਰਾਂ ਨੂੰ ਜਾਂ ਆਪਦੀ ਜਿਹੜੀ ਲੀਡਰਸ਼ਿਪ ਆ ਰਣਜੀਤ ਢਿੱਲੋਂ ਦੇ ਹੱਕ 'ਚ ਉਹਨਾਂ ਨੂੰ ਲਾਮਬੰਦ ਕੀਤਾ ਔਰ ਡਿਊਟੀਆਂ ਲਾਈਆਂ। ਤੇ ਉਹਦੇ ਨਾਲ ਹੀ ਅੱਜ ਗੱਲ ਕਰ ਲਈਏ ਤਾਂ Bhagwant Mann ਵੀ, ਉਹ ਵੀ ਲੁਧਿਆਣੇ ਜ਼ਿਲ੍ਹੇ 'ਚ ਹੀ ਹਾਜ਼ਰ ਰਹੇ ਆ ਉਹ ਫਤਿਹਗੜ੍ਹ ਹਲਕੇ 'ਚ ਉਹਨਾਂ ਨੇ ਸਾਹਨੇਵਾਲ 'ਚ ਰੋਡ ਸ਼ੋਅ ਕੀਤਾ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ 'ਚ, ਕਿਉਂਕਿ ਮਾਲਵੇ 'ਚੋਂ ਕਈ ਦਿਨਾਂ ਤੋਂ ਲੱਗੇ ਹੋਏ ਆ Bhagwant Mann ਮੁੱਖ ਮੰਤਰੀ ਜਿਹੜੇ ਰੋਡ ਸ਼ੋਅ ਕਰਦੇ ਪਏ ਆ, ਕਿਉਂਕਿ ਉਹਨਾਂ ਦੇ ਰੋਡ ਸ਼ੋਅ ਦਾ ਰੰਗ ਵੀ ਅਲੱਗ ਹੁੰਦਾ, ਲੋਕ ਉਹਨਾਂ ਨੂੰ ਸੁਣਨ ਲਈ ਜਾਂ ਉਹਨਾਂ ਦੇ ਵਿਅੰਗ ਸੁਣਨ ਲਈ ਨਾ ਚਾਹੁੰਦੇ ਹੋਏ ਨਹੀਂ ਵੀ ਜਿਨ੍ਹਾਂ ਨੇ ਵੋਟ ਪਾਉਣੀ ਹੁੰਦੀ ਉਹ ਵੀ ਆ ਜਾਂਦੇ ਆ, ਕਿਉਂਕਿ Bhagwant Mann ਦੇ ਚਿਹਰੇ ਨੂੰ ਦੇਖਣ ਲਈ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਆ।
ਜੀ। ਜੀ ਬਿਲਕੁਲ।
ਤੇ ਜੇ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਗੱਲ ਕਰੀਏ ਤਾਂ Bhagwant Mann ਦੇ ਰੋਡ ਸ਼ੋਅ ਦਾ ਰੰਗ ਹੀ ਵੱਖਰਾ ਹੁੰਦਾ ਸੀ, ਬੜਾ ਵੱਡੇ ਇਕੱਠ ਹੁੰਦੇ ਸੀ, ਕਾਫਲੇ ਹੁੰਦੇ ਸੀ, ਨੌਜਵਾਨਾਂ ਦੀਆਂ ਨਾਅਰੇ ਗੂੰਜਦੇ ਹੁੰਦੇ ਸੀ। ਉਹ ਰੰਗ ਤਾਂ ਖੈਰ ਨਹੀਂ ਹੈ ਹੁਣ, ਉਹ ਵੱਡੇ ਹਜੂਮ ਨਹੀਂ ਨਜ਼ਰ ਆਉਂਦੇ, ਪਰ Bhagwant Mann ਦਾ ਅੱਜ ਜਿਹੜਾ ਰੋਡ ਸ਼ੋਅ ਆ ਉੱਥੇ ਰਿਹਾ, ਔਰ Bhagwant Mann ਦੇ ਜਿਹੜੇ ਉਹ ਗੀਤ ਹੁੰਦਾ ਦੱਬਣ ਨੂੰ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ ਹਨਾ, ਉਹ ਵੀ ਗੂੰਜਿਆ। ਤੇ ਉੱਧਰ ਰਾਜਾ ਜਿਹੜਾ ਨਾਂ ਦਾ ਹੀ ਰਾਜਾ ਨਹੀਂ, ਦਿਲ ਦਾ ਵੀ ਰਾਜਾ ਹੈ, ਮੈਂ ਸੁਣ ਰਿਹਾ ਸੀ ਅੱਜ ਉਹਨਾਂ ਦੇ ਵੀ ਰੋਡ ਸ਼ੋਅ ਜਿਹੜਾ ਲਾਈਵ ਚੱਲਦਾ ਪਿਆ ਸੀ, ਇਹ ਗੀਤ ਚੱਲਦਾ ਸੀ ਵੀ Raja Warring ਨਾਂ ਦਾ ਹੀ ਰਾਜਾ ਨਹੀਂ ਹੈਗਾ, ਦਿਲ ਦਾ ਵੀ ਰਾਜਾ ਹਨਾ।
ਜੀ
ਪਰ ਉਹ ਲੁਧਿਆਣੇ ਵਾਲਿਆਂ ਨੂੰ ਤਾਂ ਉਦੋਂ ਪਤਾ ਲੱਗੂ ਨਾ ਜਦੋਂ ਲੁਧਿਆਣੇ ਵਾਲਿਆਂ ਨੂੰ ਦਰਿਆ ਦਿਲੀ ਦਿਖਾਈ ਹੈ ਨਾ।
ਬਿਲਕੁਲ।
ਪਰ ਕਿਉਂਕਿ ਲੁਧਿਆਣੇ ਦੇ ਲੋਕਾਂ ਦਾ ਤਾਂ ਤਜਰਬਾ ਵੀ ਜਿਹੜੇ ਪੈਰਾਸ਼ੂਟੀ ਇੱਥੇ ਆਉਂਦੇ ਆ, ਚਾਹੇ ਵਿਧਾਨ ਸਭਾ ਹਲਕਿਆਂ 'ਚ ਆਉਂਦੇ ਆ, ਉਹ ਓਨੇ ਦਿਨ ਹੀ ਰਹਿੰਦੇ ਆ ਜਿੰਨੇ ਦਿਨ election ਹੁੰਦੀ ਹੈ।
ਬਿਲਕੁਲ।
ਜੇ ਜਿੱਤ ਗਏ ਤਾਂ ਥੋੜ੍ਹੀ ਬਹੁਤੀ ਹਾਜ਼ਰੀ ਭਰ ਲੈਂਦੇ ਆ, ਨਹੀਂ ਤਾਂ ਫਿਰ ਉਹ ਹਾਰ ਗਏ ਤਾਂ ਥੋੜ੍ਹੇ ਦਿਨਾਂ ਬਾਅਦ ਹੀ ਬਿਸਤਰਾ ਗੋਲ ਕਰ ਜਾਂਦੇ ਆ। ਤੇ ਮੈਂ ਕੱਲ੍ਹ ਗੱਲ ਕਰ ਰਿਹਾ ਸੀ ਵੀ ਜਗਰਾਉਂ ਦੀ ਇੱਕ ਕਲੋਨੀ ਆ ਜਿੱਥੇ ਅਮਰਤਾ ਵੜਿੰਗ ਨੇ ਲਈ ਹੈ ਕੋਠੀ, ਜਾਂ ਰਾਜੇ ਵੜਿੰਗ ਨੇ ਕੋਠੀ ਲਈ ਹੈ, ਜਿੱਥੋਂ ਚੋਣ ਮੁਹਿੰਮ ਸਰਗਰਮੀਆਂ ਦੀ ਸ਼ੁਰੂਆਤ ਹੋਣੀ ਆ। ਉਹ ਜਿਹੜੀ ਕਲੋਨੀ ਆ ਉਹਨੂੰ ਵੀ ਅੱਜ ਸ਼ੁਭ ਨਹੀਂ ਮੰਨਿਆ ਜਾਂਦਾ।
ਜੀ।
ਜਿੰਨੇ ਵੀ ਉੱਥੇ ਆਏ ਆ, ਚਾਹੇ ਬੂਟਾ ਸਿੰਘ ਦੀ ਜਿਹੜੇ ਸਾਬਕਾ ਕੇਂਦਰੀ ਮੰਤਰੀ ਰਹੇ, ਉਹਨਾਂ ਦੀ ਬੇਟੀ, ਉਹਨੇ ਵਿਧਾਨ ਸਭਾ ਹਲਕਾ ਜਗਰਾਉਂ 'ਚ ਚੋਣ ਲੜਨ ਲਈ ਲਿਆ ਸੀ ਉਹ ਕੋਠੀ ਉੱਥੇ। ਉਹਨਾਂ ਨੇ ਕਿਹਾ ਵੀ ਮੈਂ ਇੱਥੇ ਰਹੂੰਗੀ, ਮੈਂ ਇੱਥੇ ਜੀ ਲੋਕਾਂ ਦੀ ਸੇਵਾ ਕਰੂੰ, ਆਹ ਕਰੂੰ। ਪਰ ਜਦੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ, ਦੂਸਰੇ ਦਿਨ ਹੀ ਉਹ ਗੋਲ ਕੀਤਾ ਤੇ ਚਲੇ ਗਏ।
ਵਾਪਸ।
ਉਸੇ ਕਲੋਨੀ 'ਚ ਹੀ ਜਿਹੜੇ ਜੱਗਾ ਰਾਏਕੋਟ ਤੋਂ ਜਗਤਾਰ ਸਿੰਘ ਜੱਗਾ ਵਿਧਾਇਕ ਨੇ, ਜਿਹੜੇ aam aadmi party ਦੇ ਵਿਧਾਇਕ ਸੀ, ਪਰ aam aadmi ਨੂੰ ਛੱਡ ਕੇ ਕਾਂਗਰਸ ਸ਼ਾਮਲ ਹੋ ਗਏ ਸੀ ਵਿਧਾਨ ਸਭਾ ਵੇਲੇ, ਤੇ ਉਹਨਾਂ ਨੇ ਵੀ ਉਸੇ ਕਲੋਨੀ 'ਚ ਹੀ ਕੋਠੀ ਲਈ ਸੀ ਵੀ ਮੈਂ ਜੀ ਇੱਥੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹੂੰਗਾ, ਜਿੱਤਾਂ ਜਾਂ ਹਾਰਾਂ ਕਾਂਗਰਸੀਆਂ ਦੀ ਬਾਂਹ ਫੜ ਕੇ ਰੱਖੂੰਗਾ। ਉਹ ਵੀ ਦੂਜੇ ਦਿਨ ਹੀ ਉੱਥੋਂ ਲੋਕ ਲਾ ਗਏ ਜਦੋਂ election ਹਾਰ ਗਏ ਵਿਧਾਨ ਸਭਾ ਦੀ, ਹੈ ਨਾ। ਭਾਵੇਂ ਰਾਏਕੋਟ ਹਲਕਾ ਨਾਲ ਆ, ਉਹ ਵਿਚਰਦੇ ਆ, ਪਰ ਲੋਕਾਂ ਨੂੰ ਤਾਂ ਚਾਹੀਦਾ ਨਾ ਜਿਹੜੇ ਕਾਂਗਰਸੀ ਆ ਵੀ ਉਹ ਕਿੱਥੇ ਮਿਲਣ ਜਦੋਂ ਉਹਨਾਂ ਨੂੰ ਲੋੜ ਆ ਕੋਈ, ਹੈ ਨਾ। ਤੇ ਉਹਦੇ ਨਾਲ ਹੀ ਜਿਹੜੇ ਇੱਕ ਹੋਰ ਵੀ ਰਹੇ ਆ ਭਾਜਪਾ ਦੇ ਇੱਥੋਂ ਸੀਗੇ ਉਮੀਦਵਾਰ, ਮੇਰੇ ਦਿਮਾਗ 'ਚੋਂ ਨਾਂ ਨਿਕਲ ਗਿਆ ਉਹਨਾਂ ਦਾ ਵਿਧਾਨ ਸਭਾ ਚੋਣਾਂ ਵੇਲੇ, ਕੰਵਰ ਸ਼ਾਇਦ ਉਹਨਾਂ ਦਾ, ਮੇਰੇ ਚਲੋ ਨਾਂ ਨਹੀਂ ਮੇਰੇ ਦਿਮਾਗ 'ਚ ਆ ਰਿਹਾ, ਭਾਜਪਾ ਦੇ ਉਮੀਦਵਾਰ ਕਹਿ ਲੈਂਦੇ ਆਪਾਂ, ਉਹ ਵੀ ਜਿਹੜੇ ਉਸੇ ਹੀ ਕਲੋਨੀ ਸੀਗੇ, ਉਹਨਾਂ ਦੀ ਕੋਠੀ ਨੂੰ ਵੀ, ਉਹ ਲੁਧਿਆਣੇ ਉਹਨਾਂ ਹੀ ਰਿਹਾਇਸ਼ ਆ ਉੱਥੇ, ਉਹ ਵੀ ਤਾਲਾ ਲਾਇਆ ਹੈ, ਹਨਾ।
ਜੀ। ਤਾਂ ਇਹ ਕਲੋਨੀ ਨੂੰ ਆਪਾਂ ਸ਼ੁਭ ਮੰਨੀਏ ਫਿਰ ਇਹਨੂੰ?
ਮੇਰੇ ਕਹਿਣ ਦਾ ਮਤਲਬ ਵੀ ਉੱਥੋਂ, ਹਾਂ, ਕਿਉਂਕਿ ਹਾਰ ਕੇ ਗਏ ਜਿਹੜੇ ਜਿਹੜੇ ਆਏ ਆ ਉੱਥੋਂ, ਹਨਾ, ਤੇ ਹਾਰ ਕੇ ਗਏ ਆ, ਜਦੋਂ ਹਾਰ ਜਾਂਦੇ ਆ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿਹਨੇ ਸੁਣਨੀਆਂ ਹੁੰਦੀਆਂ। ਪਹਿਲਾਂ ਤਾਂ ਬੜੇ ਵਾਅਦੇ ਦਾਅਵੇ ਹੁੰਦੇ ਹੁੰਦੇ ਆ, ਬੜੇ ਹਵਾ 'ਚ ਅਜਾਇਬ ਘਰ ਉਸਾਰਦੇ ਆ ਜਿਹੜੇ ਪੋਲੀਟੀਕਲ ਹੁੰਦੇ ਆ, ਹਨਾ, ਪਰ ਮੌਕੇ ਬਾਅਦ 'ਚ ਛੱਡ ਜਾਂਦੇ ਆ। ਉਹਦੇ ਕਰਕੇ ਇਹ ਵੀ ਚਰਚਾ ਛਿੜੀ ਆ ਵੀ ਇਹ ਜਿਹੜੀ ਕਲੋਨੀ ਹੈ ਇਹ ਰਾਜਨੀਤਿਕਾਂ ਲਈ ਜਾਂ ਉਹਨਾਂ ਲਈ, ਹਾਂ, ਅਸ਼ੁਭ ਹੈ, ਹਨਾ।
ਅਸ਼ੁਭ ਹੈ।
ਤੇ ਅੱਜ ਖੈਰ ਸਰਗਰਮੀਆਂ ਸਾਰੀਆਂ ਪਾਰਟੀਆਂ ਦੀਆਂ ਮੈਂ ਤੁਹਾਨੂੰ ਜ਼ਿਕਰ ਕਰ ਹੀ ਦਿੱਤਾ, ਇੱਥੇ ਰਹੀਆਂ ਨੇ। ਤੇ ਆਉਣ ਵਾਲੇ ਦਿਨਾਂ 'ਚ ਰਾਜਾ ਵੜਿੰਗ ਜਾਂ ਅਮਰਤਾ ਵੜਿੰਗ, ਉਹ ਇਹ ਵੀ ਆਇਆ ਜੇਕਰ ਬਈ ਦਾਖੇ ਹਲਕੇ 'ਚ ਮੁਹਿੰਮ ਚਲਾਉਣਗੇ, ਕਿਉਂਕਿ ਉਹ ਲੋਕਾਂ 'ਚ ਖਾਸ ਕਰ ਮਹਿਲਾਵਾਂ 'ਚ ਉਹਨਾਂ ਦਾ ਚੰਗਾ ਪ੍ਰਭਾਵ ਹੈ, ਉਹ ਜੁਟਣਗੇ ਆਉਣ ਵਾਲੇ ਦਿਨ। ਜੀ।
ਤਾਂ ਗੱਲ ਕਰੀਏ ਹੁਸ਼ਿਆਰਪੁਰ ਹਲਕੇ ਦੀ, ਤਾਂ ਅਨੀਤਾ ਸੋਮ ਪ੍ਰਕਾਸ਼ ਦੇ ਨਾਲ ਵਿਜੇ ਸਾਂਪਲਾ ਤੁਰ ਪਏ ਕਿ ਨਹੀਂ?
ਦੇਖੋ, ਵਿਜੇ ਸਾਂਪਲਾ ਜਿਹੜੇ ਉਹ ਹੁਸ਼ਿਆਰਪੁਰ ਹਲਕੇ ਤੋਂ ਟਿਕਟ ਮੰਗਦੇ ਸੀ ਪਾਰਟੀ ਦੀ, ਔਰ ਉਹਨਾਂ ਦੀ ਜਿਹੜੀ ਨਿਰਾਸ਼ਤਾ ਉਹ ਜਦੋਂ ਟਿਕਟ ਉਹਨਾਂ ਨੂੰ ਨਹੀਂ ਮਿਲੀ ਤਾਂ ਹੋ ਗਈ ਸੀ। ਤੇ ਉਹਦੇ ਨਾਲ ਜਿਹੜੇ ਭਾਵੇਂ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਜਾਖੜ ਜੀ ਨੇ ਜਾਂ ਹੋਰ ਵੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਭਾਜਪਾ ਦੀ, ਉਹ ਕਈ ਵਾਰ ਉਹਨਾਂ ਦੇ ਦਰ ਤੇ ਜਾ ਚੁੱਕੀ ਹੈ ਜਾਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਚੁੱਕੀ ਹੈ, ਪਰ ਵਿਜੇ ਸਾਂਪਲਾ ਅਜੇ ਨਹੀਂ ਤੁਰੇ।
ਜੀ।
ਔਰ ਇਹਦੇ ਕਰਕੇ ਅਨੀਤਾ ਜਿਹੜੇ ਹੈਗੇ ਸੋਮ ਪ੍ਰਕਾਸ਼, ਉਹਨਾਂ ਦੀ ਜਿਹੜੀ ਚੋਣ ਮੁਹਿੰਮ ਨੂੰ, ਕਿਉਂਕਿ ਜਦੋਂ ਇੱਕ ਸੀਨੀਅਰ ਲੀਡਰ ਨਹੀਂ ਤੁਰਦਾ ਤਾਂ ਝਟਕਾ ਤਾਂ ਲੱਗਦਾ ਹੀ ਹੈ, ਹਨਾ।
ਜੀ
ਜਿਹੜੀ ਚੋਣ ਮੁਹਿੰਮ ਆ ਉਹ ਰੰਗ ਨਹੀਂ ਫੜ ਸਕਦੀ ਜਾਂ ਸਰਗਰਮੀਆਂ ਤੇਜ਼ ਨਹੀਂ ਹੋ ਸਕਦੀਆਂ। ਹੋਰ ਵੀ ਕਈ ਉੱਥੇ ਜਿਹੜੀਆਂ ਇਹਨੂੰ ਅਨੀਤਾ ਨੂੰ ਜਿਹੜੀਆਂ ਹੈਗੀਆਂ ਕਈ ਹੋਰ ਵੀ ਅੰਦਰ ਜਿਹੜੀਆਂ ਪਾਟੋ ਧਾੜ ਆ ਪਾਰਟੀ ਦੀ, ਉਹਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉਹਦੇ ਨਾਲ ਹੀ ਜੇ ਗੱਲ ਕਰ ਲਈਏ ਤਾਂ ਜਿਹੜੇ ਹੈਗੇ ਨੇ ਡਾਕਟਰ ਰਾਜ ਕੁਮਾਰ, ਜਿਹੜੇ ਕਾਂਗਰਸ ਨੂੰ ਛੱਡ ਕੇ aam aadmi party ਸ਼ਾਮਲ ਹੋਇਆ, aam aadmi party ਨੇ ਉਹਨਾਂ ਨੂੰ ਟਿਕਟ ਦਿੱਤੀ ਹੈ, ਉਹ ਵੀ ਆਪਦੀ ਚੋਣ ਮੁਹਿੰਮ ਸ਼ੁਰੂ ਕਰ ਚੁੱਕੇ ਆ। ਭਾਵੇਂ ਸ਼ੁਰੂਆਤ 'ਚ ਇਹ ਸੀਗਾ ਵੀ ਉਹਨਾਂ ਨੂੰ ਵੀ, ਕਿਉਂਕਿ ਜਦੋਂ ਦੂਜੀ ਪਾਰਟੀ 'ਚੋਂ ਐਂਟਰੀ ਕਰ ਜਾਂਦਾ ਦੂਜੀ ਪਾਰਟੀ 'ਚ, ਖਾਸ ਕਰ election ਦੇ ਸਮੇਂ ਤੇ ਜਿਹੜੇ ਬੰਦੇ ਪਹਿਲਾਂ ਕਰੋ ਜਾਂ ਮਰੋ ਵਾਲੀ ਨੀਤੀ ਅਪਣਾ ਕੇ ਜੂਝਦੇ ਰਹਿੰਦੇ ਆ ਹਲਕਿਆਂ 'ਚ, ਉਹਨਾਂ ਨੂੰ ਜਦੋਂ ਪਾਸੇ ਕਰਕੇ ਕਿਸੇ ਹੋਰ ਨੂੰ ਉੱਤੋਂ ਲਿਆ ਕੇ ਪਾਰਟੀ ਉਤਾਰ ਦਿੰਦੀ ਹੈ ਮੈਦਾਨ 'ਚ, ਤਾਂ ਇਤਰਾਜ਼ ਤਾਂ ਹੁੰਦਾ ਹੀ ਹੈ। ਉਹਨਾਂ ਨੂੰ ਵੀ ਕਾਫੀ ਉੱਥੇ ਲੋਕਾਂ ਦੀ ਉਹਦਾ ਸਾਹਮਣਾ ਕਰਨਾ ਪੈ ਰਿਹਾ ਸੀ, ਖਾਸ ਕਰ aam aadmi party ਦੇ ਜਿਹੜੇ ਵਰਕਰ ਸੀ ਉਹਨਾਂ ਨੂੰ ਹਾਜ਼ਮ ਨਹੀਂ ਸੀ ਆ ਰਿਹਾ ਵੀ ਕਿਉਂ ਸਾਡੇ ਤੇ ਉਤਾਰਤਾ ਲਿਆ ਕੇ। ਪਰ ਉਹ ਜਿਹੜੀ ਆ ਸੈਟਿੰਗ ਹੋ ਗਈ ਆ ਹੁਣ ਉਹਨਾਂ ਦੀ। ਕੱਲ੍ਹ ਰਾਤ ਹੀ ਕਾਫੀ ਵੱਡੀ ਇੱਕ ਮੀਟਿੰਗ ਸੀ, ਉਹ 'ਚ ਮੈਨੂੰ ਲੱਗਦਾ ਜਿਹੜੇ ਗਿਲੇ ਸ਼ਿਕਵੇ ਹੋਣਗੇ ਉਹ ਦੂਰ ਹੋ ਗਏ ਹੋਣਗੇ, ਕਿਉਂਕਿ ਜਿਉਂ-ਜਿਉਂ ਚੋਣ ਮੁਹਿੰਮ ਨੇੜੇ ਜਾਂਦੀ ਹੈ ਜਾਂ ਗੇੜ ਦੇ ਨੇੜੇ ਜਾਂਦੀ ਹੈ, ਤਿਉਂ-ਤਿਉਂ ਜਿਹੜੇ ਗਿਲੇ ਸ਼ਿਕਵੇ ਹੁੰਦੇ ਆ ਉਹ ਲੀਡਰਸ਼ਿਪ ਵਰਕਰਾਂ ਦੇ ਘਰੇ ਜਾ ਕੇ ਜਾਂ ਉਹਨਾਂ ਦੀ ਕੋਈ ਛੋਟੀ ਮੰਗ ਹੁੰਦੀ ਹੈ ਜਾਂ ਡਿਮਾਂਡ ਹੁੰਦੀ ਹੈ, ਕਿਉਂਕਿ ਸਰਕਾਰ ਸੱਤਾਧਾਰੀ ਧਿਰ ਆ, ਸੱਤਾਧਾਰੀ ਧਿਰ ਕੋਲ ਤਾਂ ਬਹੁਤ ਕੁਝ ਹੁੰਦਾ ਔਰ ਲੋਕਾਂ ਦੇ ਕੰਮਕਾਜ, ਗਰਜਾਂ ਛੋਟੀਆਂ-ਛੋਟੀਆਂ, ਲੋਕਾਂ ਨੇ ਛੋਟੇ-ਛੋਟੇ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ, ਰਿਆਇਤਾਂ ਨੇ, ਉਹ ਲੈਣੀਆਂ ਹੁੰਦੀਆਂ ਹਨ ਜਾਂ ਦਬਾਉਣੀਆਂ ਹੁੰਦੀਆਂ ਲੀਡਰਾਂ ਨੇ ਆਪਦੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ, ਤਾਂ ਉਹਦਾ ਕਰਕੇ ਸੱਤਾਧਾਰੀ ਧਿਰ ਨਾਲ ਤਕਰੀਬਨ ਤੁਰ ਹੀ ਪੈਂਦੇ ਹੁੰਦੇ ਆ। ਉਹ ਉਹਨਾਂ ਦੀ ਮੁਹਿੰਮ ਜਿਹੜੀ ਬਣ ਗਈ ਆ। ਅਗਾਂਹ ਜਿਹੜੇ akali dal ਦੇ ਠੰਡਲ ਨੇ ਜਿਹੜੇ ਉਹ ਵਿਧਾਇਕ ਰਹੇ ਨੇ ਦੋ ਵਾਰ, ਉਹ ਉਹਨਾਂ ਦੀ ਜਿਹੜੀ akali dal ਦੀ ਵੀ ਮੁਹਿੰਮ ਠੀਕ ਉੱਥੋਂ ਰੁੜ ਪਈ ਆ, ਹਨ।
ਜੀ
ਤੇ ਉਹਦੇ ਨਾਲ ਹੀ ਜਿਹੜੇ ਜਾਮਨੀ ਜਿਹੜੇ ਭਾਜਪਾ ਹੈਗੇ ਨੇ, ਭਾਜਪਾ ਦੇ, ਨੋ ਸੌਰੀ, ਕਾਂਗਰਸ ਦੇ ਕੈਂਡੀਡੇਟ ਨੇ, ਉਹ ਪਿਛਲੀ ਵਾਰੀ ਉੱਥੋਂ election ਲੜੇ ਸੀ aam aadmi party ਵੱਲੋਂ।
ਜੀ
ਮਹਿਲਾ ਜਿਹੜੀਆਂ ਦੋ ਮਹਿਲਾਵਾਂ ਨੂੰ ਦਿੱਤੀ ਹੈ ਟਿਕਟ ਕਾਂਗਰਸ ਨੇ, ਉਹ ਉਹਨਾਂ ਨੇ ਆਪਦੀ ਮੁਹਿੰਮ ਜਿਹੜੀ ਹੈ ਸ਼ੁਰੂ ਕਰਤੀ ਹੈ।
ਜੀ
ਉਹ ਪਿਛਲੀ ਵਾਰੀ ਉਹ 2 ਲੱਖ ਵੋਟਾਂ ਲੈ ਗਏ ਸੀ, 2 ਲੱਖ ਤੋਂ ਵੱਧ ਹੀ ਲਗਾਏ ਸੀਗੇ aam aadmi party 'ਚ ਹੁੰਦਿਆਂ, ਔਰ ਇਸ ਵਾਰ ਉਹ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਆ। ਉਹਨਾਂ ਦੀ ਸਥਿਤੀ ਵੀ ਕਾਫੀ ਮਜ਼ਬੂਤ ਆ, ਭਾਵੇਂ ਉਹ ਇੱਕ ਆਮ ਪਰਿਵਾਰ ਚੋਂ ਹੈ ਔਰ ਲੋਕਾਂ 'ਚ ਪਰ ਉਹਨਾਂ ਦਾ ਚੰਗਾ ਪ੍ਰਭਾਵ ਹੈ ਔਰ ਵਧੀਆ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਜਿਹੜੀ ਉਹਨਾਂ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਔਰ ਹੁਸ਼ਿਆਰਪੁਰ ਹਲਕਾ ਜਿਹੜਾ ਉਹ ਕਿਸ ਤਰ੍ਹਾਂ ਦੀ ਸਥਿਤੀ ਰਹੇਗੀ, ਕੌਣ ਬਾਜੀ ਮਾਰੇਗਾ, ਉਹ ਤਾਂ ਹਜੇ ਲੰਬਾ ਸਮਾਂ ਪਿਆ।
ਜੀ
ਔਰ ਨੇੜੇ ਜਾ ਕੇ ਜਿਹੜੇ ਇਹ ਵੀ ਤਸਵੀਰ ਤਕਰੀਬਨ ਦਿਖਣ ਲੱਗ ਜਾਂਦੀ ਹੁੰਦੀ ਹੈ, ਸਰਵੇ ਦਿਖਣ ਲੱਗ ਜਾਂਦੇ ਆ, ਖੁਫੀਆ ਏਜੰਸੀਆਂ ਦੀਆਂ ਰਿਪੋਰਟਾਂ ਹੁੰਦੀਆਂ, ਖੁਫੀਆ ਏਜੰਸੀਆਂ ਵਾਲੇ ਹਰ ਪਿੰਡ ਨੂੰ ਜਾ ਕੇ ਸੁੰਘਦੇ ਆ ਵੀ ਕੀ ਕਿਹੜੇ ਪਿੰਡ ਚੋਂ ਕੀ ਕੀ ਦਾ ਪ੍ਰਭਾਵ ਹੈ, ਕਿੰਨੀ ਵੋਟ ਆ, ਉਹ ਤਾਂ ਬਹੁਤ ਬਰੀਕੀ ਨਾਲ ਨਿਚੋੜ ਕੱਢ ਦਿੰਦੇ ਆ, ਹਨਾ।
ਬਿਲਕੁਲ ਜੀ ਜੀ ਬਿਲਕੁਲ
ਤੇ ਬਾਕੀ ਜਿਹੜੇ ਸਰਵੇ ਰਿਪੋਰਟਾਂ ਵੀ ਨੇੜੇ ਜਾ ਕੇ ਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੁੰਦੀਆਂ। ਪੂਰੇ ਪੰਜਾਬ ਦਾ ਹੀ ਕੀ ਦ੍ਰਿਸ਼ ਆ ਜਾਂ ਪੂਰੇ ਪੰਜਾਬ ਦੇ ਵੱਖ-ਵੱਖ ਹਲਕਿਆਂ, 13 ਹਲਕਿਆਂ 'ਚ ਕਿਹਦੀ ਕਿਹੜਾ ਬਾਜੀ ਮਾਰਦਾ, ਉਹ ਤਕਰੀਬਨ ਨੇੜੇ ਜਾ ਕੇ ਦਿਖਣ ਲੱਗ ਜਾਂਦਾ ਹੁੰਦਾ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਪੰਜਾਬ ਦੀ ਸਿਆਸਤ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਅਜਿਹੀਆਂ ਹੋਰ ਚਰਚਾ ਲਈ ਦੇਖਦੇ ਰਹੋ vasda punjab tv। ਤਦ ਤੱਕ ਲਈ ਧੰਨਵਾਦ।